ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਠੀਕ ਹੈ ਜੀ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਠੀਕ ਹੈ ਜੀ। ਤੇ ਪਹੁੰਚੇ ਆ ਮੰਡੀ ਜਗਰਾਉਂ, ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਠੀਕ ਜੀ, ਕਾਇਮ ਪੂਰੇ?
ਚਲਾਈ ਚਲਾਈਆਂ ਜੀ।
ਹੋਰ ਸੁਣਾਓ, ਠੀਕ ਠਾਕ ਆ?
ਬਹੁਤ ਵਧੀਆ। ਆ ਜਾ।
ਕਿੰਨੇ ਪਸ਼ੂ ਆ? ਤਿੰਨ ਚਾਰ ਹੈਗੇ ਆ।
ਚਾਰ ਨੇ ਜੀ।
ਠੀਕ ਠੀਕ ਆ, ਤਿੰਨ ਚਾਰ ਹੈਗੇ ਆ।
ਆ ਲਵੇ ਲੱਗ ਓਏ। ਹਾਂਜੀ ਹਾਂਜੀ।
ਨਾਮ ਕੀ ਆ?
ਨਾਂ ਤਾਂ ਜੀ ਭੋਲਾ।
ਭੋਲਾ ਤੇਰਾ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ?
98159 55469।
ਠੀਕ ਆ। ਤੇ ਅੱਜ ਵੇਚ ਦੇਣੀਆਂ?
ਹਾਂਜੀ ਹਾਂਜੀ।
ਠੀਕ ਆ। ਇਹ ਕਿੰਨਾ ਦੁੱਧ ਬੂਰੀ ਕੋਲ?
ਇਹਦੇ ਥੱਲੇ 19 ਕਿਲੋ ਆ ਜੀ।
19 ਕਿਲੋ। ਮਗਰ ਕੱਟੀ?
ਹਾਂਜੀ।
ਉਹ ਤੋਰਾ ਕਰਾ ਚੈੱਕ ਖੋਲ ਕੇ ਤੋਰ ਦੇ ਬਾਈ।
ਤੋਰੀ ਮਾੜੀ ਜੀ।
ਮਗਰ ਕੱਟੀ ਆ ਗਈ ਆ ਬੂਰੀ ਨੀਲੀ ਰਾਵੀ ਦੀ।
ਤੋਰ ਤੋਰ।
ਠੀਕ ਆ।
ਹਾਂਜੀ।
19 ਕਿਲੋ ਮੌਕੇ ਦਾ ਦੁੱਧ ਹਨਾ?
ਹਾਂਜੀ ਹਾਂਜੀ, 19 ਕਿਲੋ ਜੀ।
ਸਾਰੀ ਮੰਡੀ 'ਚ ਸ਼ਾਨ ਆ, ਹੈ ਨੂੰ ਤੋਰ ਦੇ, ਹੈ ਨੂੰ ਸਾਰੀ ਮੰਡੀ ਦੀ ਸ਼ਾਨ ਆ।
ਹਾਂ ਜੀ, ਤੋਰ।
ਰਾਤੀ ਬੂਰੀ ਆ ਗਈ ਹਨਾ। ਵਾਹ ਜੀ ਵਾਹ, ਕਿਆ ਬਾਤ ਏ, ਕਿਆ ਕਮਾਲ ਲਾਈ ਬੈਠੀ ਹੈ।
ਹਾਂਜੀ ਹਾਂਜੀ।
ਕੱਟੀ ਬੜੀ ਪਿਆਰੀ ਮਗਰ ਆ ਗਈ। ਵਾਹ ਜੀ ਵਾਹ, ਪੂਰੀ ਕੋਕਾ ਪੀਸ ਲੱਭ ਕੇ ਲਿਆਂਦਾ ਹੈ, ਐਰਕੀ ਚੁਣ ਕੇ ਲੱਭ ਕੇ ਲਿਆਂਦਾ ਸੀ, ਚੁਣ ਕੇ ਪੀਸ। ਤੈਨੂੰ ਪਤਾ ਹੈ ਵਾਢੀਆਂ ਦੀ ਰੁੱਤ ਆ, ਮੰਦਾ ਠੰਡਾ ਚੱਲਣਾ ਤੇ ਮੈਂ ਪੀਸ ਚੰਗਾ ਲੈ ਕੇ ਜਾਵਾਂ ਜਿਹੜਾ ਮਿੰਟ 'ਚ ਉੱਡ ਜੇ। ਲਓ ਜੀ, ਕਿਆ ਬਾਤ ਹੈ। ਨੀਲੀ ਦੇ ਵਿੱਚ ਵੀ ਨਾਲ ਖਿਆਲ ਰੱਖਦੀ ਸੱਜਣੋ, ਪਿਛਲੇ ਖੁਰਖਰ ਜਿਹੜੇ ਧੋਤੇ ਹੋਏ ਆ। ਵਾਹ ਜੀ ਵਾਹ, ਐਡਾ ਚਵਾ, ਕਿਆ ਬਾਤ।
ਪੂਰੀ ਕੱਟੀ ਹੈਗੀ,
ਤੇ ਬੂਰੀ ਮਗਰ ਤੋਰ ਦੇ।
ਕੋਈ ਬਾਜ਼ਾਰ ਨਹੀਂ ਹੈਗਾ ਇਹਨੂੰ।
ਹਾਂ
ਆਦਤ ਬਣੀ ਵੀ ਆ।
ਵਾਹ ਜੀ ਵਾਹ, ਸੋਹਣੀ ਆ ਕਰਮਾਂ ਵਾਲੀ। ਤੇ ਕੀਮਤ ਦੀ ਗੱਲ ਕਰੀਏ ਕਿੰਨੇ?
ਕਿਆ ਕੀਮਤ 2.5 ਲੱਖ ਆ ਜੀ।
2.5 ਲੱਖ ਕੀਮਤ ਹੈ। ਕਿੰਨਾ ਮਾਨਤਾਨ ਉਹ ਚੋਂ ਕਰ ਦੋਗੇ?
ਹਾਂਜੀ ਹਾਂਜੀ। ਮਾਨਤਾਨ ਕਰ ਦਿਆਂਗੇ ਜੀ ਮੌਕੇ ਤੇ।
10,000 ਦਾ ਕਰੋਗੇ ਤੇ ਵੀ ਜ਼ਿਆਦਾ ਕਰੋਗੇ?
ਹਾਂਜੀ ਹਾਂਜੀ, ਕਰ ਦਿਆਂਗੇ ਜੀ।
ਠੀਕ ਆ। ਲਓ ਸੱਜਣੋ, 2.5 ਲੱਖ ਦੇ ਵਿੱਚੋਂ ਕੋਈ 10-20 ਹਜ਼ਾਰ ਦਾ ਮਾਨਤਾਨ ਹੋ ਜਾਊਗਾ। ਬਾਕੀ ਮੈਂਹ ਚੰਗੀ ਆ, ਨੀਲੀ ਰਾਵੀ ਦੇ ਵਿੱਚ ਆ ਸੱਜਣੋ ਪੈਂਦੀ। ਠੀਕ ਹੈ ਜੀ। ਤੇ ਮੇਲਾ ਲੁੱਟ ਸਕਦੇ ਜੀ। ਨਾਲ ਜਿਹੜੀਆਂ ਦੋ ਹੋਰ ਆ। ਬਾਜੀ ਕਿੰਨਾ ਦੁੱਧ ਹੋਊਗਾ ਇਹਦੇ ਥੱਲੇ?
ਇਹਦੇ ਥੱਲੇ 18 ਕਿਲੋ।
18 ਕਿਲੋ ਦੁੱਧ ਹਨਾ।
18 ਕਿਲੋ ਦੁੱਧ ਆ ਜੀ ਇਹਦੇ ਥੱਲੇ।
ਕੱਟੀ ਦਿੱਤੀ ਤੇ ਕੱਟੀ ਤੇ ਕੱਟਾ ਮਗਰ।
ਕੱਟੀ ਆ ਜੀ, ਕੱਟੀ। ਕੱਟੀ ਆ ਜੀ।
ਠੀਕ ਐ, ਇਹਨੂੰ ਤੋੜ ਦੇ ਹੈ ਨੂੰ ਹੀ। ਕੱਟੀ ਆ ਗਈ, ਦੂਜਾ ਸੂਆ।
ਕੱਟੀ ਆ ਜੀ। ਹਾਂਜੀ ਹਾਂਜੀ, ਦੂਜਾ ਜੀ।
ਵਾਹ ਜੀ ਵਾਹ, ਸਿੰਗੀ ਸੁੰਗੀ ਬੜੀ ਸੋਹਣੀ ਲੱਗੀ ਕੱਟੀ ਨੂੰ। 18 ਕਿਲੋ ਮੌਕੇ ਦਾ ਦੁੱਧ ਏ। ਵਾਹ ਜੀ ਵਾਹ, ਚੰਗੀ ਆ। ਹੈਂ, ਰੂਹ ਖੁਸ਼ ਕਰ ਦਿੰਦੀ ਤੋਰਨ ਲੱਗਿਆ।
ਹਾਂਜੀ ਹਾਂ।
ਲਾਇਆ ਮੋੜ ਲਿਆ। ਲਓ ਜੀ, ਮੋਰਾ ਮੋਰਾ ਨਸਲ ਦੀ ਆ ਗਈ ਹੈ।
ਪਿਓਰ ਮੋਹਰਾ ਜੀ।
ਚੰਗੀ ਆ ਸੱਜਣੋ ਕੱਟੀ। ਲਵਾ ਜੀ ਵਾਹ, ਆਰਡਰ ਕੁਆਲਿਟੀ ਵੇਖੋ ਕਰਮ ਵਾਲੀ ਲੱਗੀ। ਲਓ, ਇਹਦਾ ਮੁੱਲ ਕਿੰਨਾ?
2.25 ਲੱਖ ਜੀ।
ਠੀਕ ਆ, 2.25 ਲੱਖ ਰੁਪਈਏ ਦੀ ਦੇਣੀ ਆ, ਉਹ ਚੋਂ ਮਾਨਤਾਨ ਹੋ ਜੂ।
ਹਾਂਜੀ, ਦੇਣੀ ਹੈ। ਮਾਨਤਾਨ ਕਰ ਦਿਆਂਗੇ ਜੀ।
ਠੀਕ ਆ ਸੱਜਣੋ, ਇਹ ਪਸ਼ੂ ਆ ਤੇ ਚੰਗੇ ਦੁਧਾਰੂ ਪਸ਼ੂ ਆ। ਧੰਨਵਾਦ, ਚੈਨਲ ਨੂੰ ਦੱਬ ਕੇ ਸ਼ੇਅਰ ਕਰਿਓ ਵੱਧ ਤੋਂ ਵੱਧ। ਸਤਿ ਸ਼੍ਰੀ ਅਕਾਲ ਜੀ।